ਜੀ ਅੱਜ ਫੇਰ ਹੋ ਗਿਆ ਇੱਕ ਹੋਰ ਸ਼ਖਸ ਲੱਖਪਤੀ। ਛੇ ਰੁਪਏ ਦੇ ਵਿੱਚ ਨੌਂ ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ। ਕੁਝ ਹੀ ਸਮਾਂ ਪਹਿਲਾਂ ਅੱਜ ਅੱਠ ਵਜੇ ਜੋ ਡਰਾ ਨਿਕਲਿਆ ਸੀ, ਉਸ ਦੇ ਵਿੱਚ ਇੱਕ ਸ਼ਖਸ ਫਿਰ ਨੌਂ ਲੱਖ ਰੁਪਏ ਦਾ ਮਾਲਕ ਬਣਿਆ। ਆਓ ਜਾਣਦੇ ਹਾਂ, ਸ਼ਾਹ ਜੀ ਲਾਟਰੀ ਏਜੰਸੀ ਵਾਲਿਆਂ ਨੇ ਇੱਕ ਵਾਰ ਫਿਰ ਨੌਂ ਲੱਖ ਰੁਪਏ ਦਾ ਮਾਲਕ ਬਣਾਇਆ ਕੇਵਲ ਛੇ ਰੁਪਏ ਦੇ ਵਿੱਚ। ਕਿੱਦਾਂ ਬਣਿਆ ਛੇ ਰੁਪਏ ਦੇ ਵਿੱਚ ਨੌਂ ਲੱਖ ਰੁਪਏ ਦਾ ਜੋ ਮਾਲਕ ਬਣਿਆ ਸ਼ਾਹ ਜੀ ਲਾਟਰੀ ਏਜੰਸੀ ਤੇ? ਹਾਂਜੀ ਸਰ, ਅੱਜ ਫਿਰ ਕਮਾਲ ਕਰਤੀ, ਕਹਿੰਦੇ ਨੌਂ ਲੱਖ ਰੁਪਏ ਦਾ ਇਨਾਮ ਕੱਢਤਾ ਤੁਸੀਂ ਛੇ ਰੁਪਏ ਦੇ ਵਿੱਚ।
ਬਹੁਤ ਖੁਸ਼ੀ ਹੈ ਜੀ, ਸਤਿਗੁਰੂ ਦਰਬਾਰ ਦੀ ਬਹੁਤ ਕਿਰਪਾ ਹੈ। ਬਹੁਤ ਸਾਰੇ ਨਾਮ ਸ਼ਾਹ ਜੀ ਲੋਟਰੀ ਦੇ ਨਾਮ। ਅੱਜ ਫਿਰ ਮਹਾਮਾਈ ਦੇ ਪਾਵਨ ਨਵਰਾਤੇ ਚੱਲ ਰਹੇ ਨੇ ਤੇ ਨੌ ਦੇਵੀਆਂ ਦੀ ਕਿਰਪਾ ਹੋਈ ਤੇ ਲੱਗਿਆ ਅੱਜ ਫਿਰ ਨੌਂ ਲੱਖ।
ਛੇ ਰੁਪਏ ਦੇ ਵਿੱਚ ਨੌਂ ਲੱਖ, ਛੇ ਰੁਪਏ 'ਚ ਨੌਂ ਲੱਖ ਕਿਵੇਂ ਕਰ ਦੇ ਦੋ?
ਛੇ ਰੁਪਏ, ਛੇ ਰੁਪਈਆ ਚ ਨੌਂ ਲੱਖ ਅੱਜ ਫਿਰ ਕਿਰਪਾ ਹੋਈ ਹੈ। ਮੰਗਲਵਾਰ ਨਿਕਲਿਆ ਨੌਂ ਲੱਖ ਜੀ, ਅੱਠ ਵਜੇ ਲਾਟਰੀ ਖੁੱਲੀ ਹੈ, ਇਹ ਹੁਣੇ ਡਰਾ ਨਿਕਲਿਆ ਸਿਰਫ ਅੱਧਾ ਘੰਟਾ ਪਹਿਲਾਂ ਨੌਂ ਲੱਖ ਦਾ ਪ੍ਰਾਈਜ਼ ਨਿਕਲਿਆ। ਨੌਂ ਹਜ਼ਾਰ ਦੇ ਨਾਮ ਲੱਗੇ ਨੇ ਸੌ ਤੇ ਨੌਂ ਲੱਖ ਦਾ ਨਾਮ ਵਿਨਰ। ਬਹੁਤ ਬਹੁਤ ਸਾਨੂੰ ਖੁਸ਼ੀ ਹੈ ਜੀ। ਹਲੋ ਪਹਿਲਾਂ ਹੀ ਨੌਂ ਲੱਖ ਦੇ ਬਹੁਤ ਨਾਮ ਲੱਗ ਚੁੱਕੇ ਨੇ।
ਕਿੰਨੇ ਬੰਦੇ ਬਣਾਤੇ ਹੁਣ ਤੱਕ?
ਨੌਂ ਨੌਂ ਲੱਖ ਦੇ ਦੇਖੋ ਜੀ, ਨੌਂ ਨੌਂ ਲੱਖ ਦੇ ਪਹਿਲਾ ਨਾਮ ਸ਼ਾਹ ਜੀ ਲੋਟਰੀ ਦੇ ਨਾਮ ਬੋਲਦੇ ਨੇ।
ਲਗਾਤਾਰ ਸਾਰੇ ਕੇ Punjab ਬਣਾ ਰਹੇ ਹੋ।
ਅੱਜ ਫਿਰ ਬਹੁਤ ਖੁਸ਼ੀ ਹੈ, ਕੋਈ ਮਹਾਮਾਈ ਦੀ ਕਿਰਪਾ ਹੋਈ ਹੈ। ਚਾਲੇ ਨਰਾਤੇ ਮਾਤਾ ਮਾਨੀ ਦੇ। ਆਹ ਦੇਖੋ ਜੀ, ਨੌਂ ਲੱਖ ਦਾ ਪਹਿਲਾਂ ਵੀ ਨਿਕਲਿਆ ਨਾਮ ਸਾਡੇ ਕੋਲੋਂ ਸੈਦੋ ਕੀ ਚੱਕ ਨੌਂ ਲੱਖ, ਕਾਂਗੇ ਨੌਂ ਲੱਖ, ਇੱਧਰ ਨੌਂ ਲੱਖ, ਆਹ ਸਾਰੇ ਨੌਂ ਲੱਖ ਦੇ ਪ੍ਰਾਈਜ਼ ਨੇ। ਤੇ ਅੱਜ ਫਿਰ ਹੋਈ ਹੈ ਕਮਾਲ ਸ਼ਾਹ ਜੀ ਲੋਟਰੀ ਦੇ ਨਾਲ। ਬਹੁਤ ਖੁਸ਼ੀ, ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਮਹਾਮਾਈ ਦੇ ਪਾਵਨ ਨਰਾਤੇ ਨੇ। ਆਹ ਨੌਂ ਲੱਖ ਦਾ ਨਾਮ ਨਿਕਲਿਆ। ਆਹ ਟਿਕਟ ਨੰਬਰ ਸੀ, ਆਹ ਦੇਖੋ ਟਿਕਟ ਨੰਬਰ ਇਕੱਤੀ ਤਿੰਨ ਸੌ ਉਨਤਾਲੀ, ਲਾਸਟ ਤੇ ਵੀ ਨੌਂ ਹੈ, ਇੱਧਰ ਵੀ ਨੌਂ ਲੱਖ ਹੈ।
ਜੀ ਹੂੰ
ਆਹ ਟਿਕਟ ਨੰਬਰ ਆਹ ਦੇਖੋ, ਟਿਕਟ ਕਲਿੱਕ ਕਰਾਓ ਸਰ, ਆਹ ਦੇਖੋ ਇਕੱਤੀ ਤਿੰਨ ਸੌ ਉਨਤਾਲੀ, ਅੱਜ ਰਾਤੀ ਅੱਠ ਵਜੇ ਤੇਈ ਨੌ ਦੋ ਹਜ਼ਾਰ ਪੱਚੀ, ਆਹ ਟਿਕਟ ਨੰਬਰ ਤੇ ਨੌਂ ਲੱਖ ਦੇ ਵਿਨਰ ਬਣ ਗਏ।
ਜੀ ਜੀ ਕੌਣ ਹੈ ਸ਼ਖਸ ਜਿਸ ਨੂੰ ਛੇ ਰੁਪਏ ਦੇ ਵਿੱਚ ਨੌਂ ਲੱਖ ਰੁਪਏ ਦਾ ਇਨਾਮ ਨਿਕਲਿਆ ਹੈ?
ਦੇਖੋ ਜੀ, ਜਿੰਦਾ ਨੌਂ ਲੱਖ ਨਿਕਲਿਆ ਤੁਹਾਨੂੰ ਉਹਦੇ ਰੂਬਰੂ ਕਰਾਵਾਂਗੇ, ਅਸੀਂ ਉਹਨੂੰ ਕੰਟੈਕਟ ਕਰ ਚੁੱਕੇ ਹਾਂ, ਬਿਲਕੁਲ ਮਿਲਾਵਾਂਗੇ ਜੀ, ਬਿਲਕੁਲ ਤੁਹਾਡੇ ਸਾਹਮਣੇ ਚਿਹਰਾ ਆਵੇਗਾ ਜਿੱਦਾਂ ਨੌਂ ਲੱਖ ਨਿਕਲਿਆ।
ਮਿਲਾਓਗੇ? ਸਾਹਮਣੇ ਵੀ ਲਿਆਓਗੇ?
ਪਹਿਲਾਂ ਵੀ ਬਹੁਤ ਸਾਰੇ ਚਿਹਰੇ ਸਾਹਮਣੇ ਸਾਹਮਣੇ ਆਉਂਦੇ, ਨੌਂ ਲੱਖ ਨਿਕਲਦਾ ਆਏ ਨੇ। ਬਹੁਤ ਸਾਰੇ ਨਾਮ ਤੁਹਾਡੇ ਸਾਹਮਣੇ, ਦੇਖੋ ਕਿੰਨੇ ਲੋਕੀ ਵਿਨਰ ਬਣ ਚੁੱਕੇ ਨੇ jalalabad ਦੀ ਪਹਿਲੀ ਪੁਰਾਣੀ ਦੁਕਾਨ ਤੋਂ, ਸ਼ਾਹ ਜੀ lottery ਏਜੰਸੀ ਤੋਂ।
ਤਾਂ ਬਿਲਕੁਲ ਨੌਂ ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ ਭਾਈ ਛੇ ਰੁਪਏ ਦੇ ਵਿੱਚ।
ਆ ਲਾਟਰੀ ਹੈ ਵੀਰ ਜੀ, ਆ ਆਈਓ ਟਿਕਟ, ਛੋਟੀ ਜੀ ਲਾਟਰੀ ਕਰਦੀ ਹੈ ਵੱਡੇ ਵੱਡੇ ਕਮਾਲ।
ਹੂੰ
ਤੇ ਵਿੱਚ ਤਿੰਨ ਵਾਰ ਤੁਸੀਂ ਬਸ ਦੇ ਕਰੋੜਪਤੀ ਸਿਰਫ ਛੇ ਰੁਪਏ। ਯਾਦ ਰੱਖਿਓ, ਸ਼ਾਹ ਜੀ lottery ਏਜੰਸੀ ਇੱਕ ਵਜੇ, ਛੇ ਵਜੇ, ਅੱਠ ਵਜੇ ਸਿਰਫ ਛੇ ਰੁਪਏ। Dear lottery number ਇੱਕ ticket, dear Nagaland state lottery, Punjab state dear ਹੁੰਦੀ ਹੈ। ਜਿਹੜੇ ਵੀ ਬੰਪਰ ਨਿਕਲਦੇ ਨੇ, ਗਿਆਰਾਂ ਕਰੋੜ ਦਾ ਨਿਕਲਣਾ ਹੈ। ਦੀਵਾਲੀ Punjab state lottery lottery ਇਤਿਹਾਸ ਦੇ ਵਿੱਚ ਪਹਿਲੀ ਵਾਰ ਨਿਕਲਣਾ ਹੈ ਗਿਆਰਾਂ ਕਰੋੜ ਤੇ ਦੁੱਖ ਜਿਹੜੇ ਸਾਰੇ ਤੋਂ।
ਤਾਂ ਬਿਲਕੁਲ ਕਹਿੰਦੇ ਆ ਕਿ ਸ਼ਾਹ ਜੀ ਲਾਟਰੀ ਏਜੰਸੀ ਦੇ ਵੱਲੋਂ ਦੁੱਖ ਤੋੜੇ ਜਾਣਗੇ, ਕਿਉਂਕਿ ਛੇ ਰੁਪਏ ਦੇ ਵਿੱਚ ਵੱਡੇ ਵੱਡੇ ਇਨਾਮ ਲਗਾਤਾਰ ਨਿਕਲ ਰਹੇ ਆ।
ਹੋਰ ਲਾਟਰੀ
ਕੁਝ ਦਿਨ ਪਹਿਲਾਂ ਹੀ ਹਜੇ ਵੀਡੀਓ ਪਾਈ ਸੀ, ਕੁਝ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ, ਉਸ ਦੇ ਵਿੱਚ ਵੀ ਕਹਿੰਦੇ ਢਾਈ ਸਵਾ ਦੋ ਲੱਖ ਢਾਈ ਦੇ ਕਰੀਬ ਜਿਹੜਾ ਇਨਾਮ ਨਿਕਲਿਆ ਸੀਗਾ।
ਦੁਸਹਿਰਾ ਬੰਪਰ ਵੀ ਆ ਰਿਹਾ ਹੈ ਤਿੰਨ ਕਰੋੜ, ਜੈ ਸ਼੍ਰੀ ਰਾਮ। ਉਸ ਤੋਂ ਬਾਅਦ ਵਿਚਕਾਰ ਨਿਕਲਣੀ ਹੈ ਚਾਰ ਤਰੀਕ ਨੂੰ ਲਾਟਰੀ ਡੇਢ ਕਰੋੜ ਸਿਰਫ ਦੋ ਸੌ ਵਿੱਚ। ਫਿਰ ਤਾਂ ਪਤਾ ਹੀ ਕਮਾਲ ਹੋ ਜਾਣੀ ਤੇ ਬੱਲੇ ਬੱਲੇ ਹੋ ਜਾਣੀ ਹੈ। ਪਤਾ ਨਹੀਂ ਹਰ ਬੰਦਾ ਕਿਸਮਤ ਜਮਾਵੇ, ਮੈਂ ਕਹਿੰਦਾ ਕਿਸਮਤ ਜਮਾਣੀ। ਪੰਜ ਸੌ ਦੀ ਲਾਟਰੀ ਹੈ, ਕਿੰਨੇ ਖਰਚ ਕਰੋਗੇ, ਕਿੰਨੇ ਖਰਚ ਕਰਨ ਦੇ। ਇੱਕ ਵਾਰ ਸ਼ਾਹ ਜੀ ਲੋਟਰੀ ਇਸ ਤੋਂ ਤੁਸੀਂ ਹੋ ਜਾਓ ਮਾਲਾ ਮਾਲ। ਅੱਜ ਵੀ ਨੌ ਲੱਖ ਨਿਕਲਿਆ ਵੀਰ ਜੀ, ਅੱਜ ਵੀ ਅਗਲੇ ਵਿਨਰ ਤੁਸੀਂ ਸ਼ਾਹ ਜੀ ਲੋਟਰੀ ਏਜੰਸੀ ਤੋਂ। ਸਾਡੀ ਦੁਕਾਨ ਦਾ ਐਡਰੈਸ ਤੁਸੀਂ ਤੇ ਕਨਫਰਮ ਕਰਾ ਦਿਓ।
ਤਾਂ ਬਿਲਕੁਲ ਤੁਸੀਂ ਅ, ਸ਼ਾਹ ਜੀ ਲਾਟਰੀ ਏਜੰਸੀ ਤੇ ਪਹੁੰਚ ਸਕਦੇ ਹੋ ਤੇ ਤੁਸੀਂ ਵੀ ਬਣ ਸਕਦੇ ਹੋ ਲੱਖਾਂ ਦੇ ਮਾਲਕ। ਕੇਵਲ ਛੇ ਰੁਪਏ ਦੇ ਵਿੱਚ ਲੱਖਾਂ ਦੇ ਇਨਾਮ ਨਿਕਲ ਰਹੇ ਨੇ, ਚਾਹੇ ਉਹ ਵੱਡੇ ਵੱਡੇ ਬੰਪਰਾਂ ਦੀ ਗੱਲ ਕਰ ਲਈਏ, ਛੋਟੀ ਲਾਟਰੀਆਂ ਦੀ ਗੱਲ ਕਰ ਲਈਏ। ਇਹ ਨਹੀਂ ਹੈ ਕਿ ਛੇ ਰੁਪਏ ਹੈ, ਛੇ ਰੁਪਏ ਵੀ ਆਪਣੇ ਆਪ 'ਚ ਕਾਫੀ ਵੱਡਾ ਦਮ ਰੱਖਦੇ ਆ ਕਿ ਲੱਖਪਤੀ ਬਣਾਉਣ ਦੇ ਵਿੱਚ।
ਤੁਸੀਂ ਟਿਕਟ ਪਾਣ ਆਣਾ ਕਿੱਥੇ ਹੈ? ਮਹਾ ਮੈਂ ਚਾਹੁੰਦਾ ਸੀ ਮਾਤਾ ਰਾਣੀ ਕਿਰਪਾ ਕਰੇ ਨਵਰਾਤਿਆਂ ਦੀ ਵੀਡੀਓ ਪਾਈਏ, ਪਰ ਵੀਡੀਓ ਇਹ ਤਾਂ ਕਮਾਲ ਹੋ ਗਈ, ਅੱਜ ਮਾਲਾ ਮਾਲ ਹੋਇਆ ਗਾ ਕਸਟਮਰ ਸਿਰਫ ਛੇ ਰੁਪਏ ਚ ਨੌ ਲੱਖ ਦੇ ਨਾਲ। ਅਸੀਂ ਚਾਹੁੰਦੇ ਹਾਂ ਪਾਵਨ ਨਰਾਤੇ ਚੱਲ ਰਹੇ ਨੇ, ਮਹਾਮਾਈ ਦੀ ਕਿਰਪਾ ਤੁਹਾਡੇ ਤੇ ਹੋਵੇ। ਤੁਸੀਂ ਦੋ ਸੌ ਰੁਪਏ ਲਾਟਰੀ, ਇਨਾਮ ਡੇਢ ਕਰੋੜ ਦਾ, ਚਾਰ ਤਰੀਕ ਨੂੰ ਡਰਾ ਏ, ਇਸ ਵਾਰ ਦੁਸਹਿਰਾ ਬੰਪਰ ਹੈ। ਜਿਹੜੇ ਵੀ ਡਰਾਅ ਨਿਕਲ ਹਰ ਖਰੀਦੋ ਤੇ ਤੁਸੀਂ ਬਣ ਜਾਓ ਕਰੋੜਪਤੀ ਲੱਖ।
ਤਾਂ ਬਿਲਕੁਲ ਜੇਕਰ ਹੁਣ ਤੁਸੀਂ ਵੀ ਲੱਖਪਤੀ ਬਣਨਾ ਹੈ ਤੇ ਆਉਣਾ ਹੈ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਸਰਕੂਲਰ ਰੋਡ ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਤੇ ਮੋਬਾਈਲ ਨੰਬਰ ਵੀ ਤੁਹਾਨੂੰ ਸਾਹਮਣੇ ਸਕਰੀਨ ਦੇ ਵਿੱਚ ਦਿਖਾਈ ਦੇ ਰਹੇ ਨੇ।
ਹਾਂ ਨੰਬਰ
ਸ਼ਹੀਦ ਊਧਮ ਸਿੰਘ ਪਾਰਕ ਬਿਲਕੁਲ ਨਜ਼ਦੀਕ ਜਲਾਲਾਬਾਦ। ਤਾਂ ਕੰਟੈਕਟ ਨੰਬਰ ਵੀ ਦਿੱਤੇ ਗਏ ਨੇ ਉੱਪਰ, ਤੁਸੀਂ ਉਹ ਵੀ ਡਾਇਲ ਕਰ ਸਕਦੇ ਹੋ। ਤਾਂ ਇੱਥੇ ਤੁਸੀਂ ਪਹੁੰਚ ਕੇ ਲਾਟਰੀ ਪਾ ਸਕਦੇ ਹੋ।
ਪਰ ਕਰ ਸਕਦੇ।
ਇੱਕ ਵਾਰ ਤੋਂ ਫੇਰ ਤੁਹਾਨੂੰ ਜਿਹੜਾ ਐਡਰੈਸ ਕੰਫਰਮ ਕਰ ਦਿੰਨੇ ਆ ਕਿ ਸ਼੍ਰੀ ਮੁਕਤਸਰ ਸਾਹਿਬ ਸਰਕੂਲਰ ਰੋਡ ਨੇੜੇ ਸ਼ਹੀਦ ਊਧਮ ਸਿੰਘ ਪਾਰਕ ਜਲਾਲਾਬਾਦ, ਔਰ ਜਿਸ ਸਟਾਲ ਤੇ ਤੁਸੀਂ ਪਹੁੰਚਣਾ ਉਸ ਸਟਾਲ ਦਾ ਨਾਮ ਹੈ ਸ਼ਾਹ ਜੀ ਲਾਟਰੀ ਏਜੰਸੀ।